ਡੁੱਬ ਜਾਣਾ ਹੀ ਮਰਨਿਆਂ ਵਿੱਚ। ਇਹ ਇਹਨਾਂ ਨੂੰ ਇਹ ਨਾ ਵੀ ਤਰ ਕੇ ਨਿਕਲ ਜਾਂਦੇ ਹਨਾ ਉੱਦਾਂ ਵੇ। ਜਦੋਂ ਦਰਖਤ ਧੁੱਪ ਜਾਂਦੇ ਆ ਨਾ ਇਹਦੇ ਨਾਲ, ਪਾਣੀ ਨਾਲ, ਕਿੰਨੇ ਵਧੀਆ ਹਰੇ ਹਰੇ ਲੱਗਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ ਜੀ। ਸਵੇਰ ਦੇ ਅੱਠ ਵੱਜ ਗਏ ਨੇ, ਵੇਖ ਸਕਦੇ ਜੇ ਵੀ ਕਿੰਨਾ ਸਾਡੇ ਪਿੰਡ ਵਿੱਚ ਪਾਣੀ ਚੜਿਆ ਵਾ ਦੋਨਾਂ ਸਾਈਡਾਂ ਤੇ। ਤੇ ਇਹ ਵਾਲੇ ਜਿਹੜੇ ਸਾਡੇ ਪੱਠੇ ਆ ਉਹ ਵੀ ਖਰਾਬ ਹੋ ਗਏ ਨੇ ਪਾਣੀ ਦੀ ਮਾਰ ਦੇ ਨਾਲ, ਸਾਰੇ ਖਰਾਬ ਹੋ ਗਏ ਨੇ। ਪਿਛਲੀ ਵਾਰੀ ਵੀ ਜਿਹੜਾ ਤੇਈ ਦੇ ਵਿੱਚ ਹੜ੍ਹ ਆਇਆ ਸੀ, ਫਸਲਾਂ ਬਰਬਾਦ ਹੋ ਗਈਆਂ ਸੀ। ਤੇ ਹੁਣ ਵੀ ਵੇਖ ਸਕਦੇ ਜੇ ਪਿੱਛੇ ਸਾਡੇ ਕਿੰਨਾ ਪਾਣੀ ਆ। ਇਹਦੇ ਵਿੱਚ ਵੀ ਜਿਹੜਾ ਕਮਾਦ, ਝੋਨਾ ਸਾਰਾ ਜਿਹੜਾ ਉਹ ਬਰਬਾਦ ਹੋ ਗਿਆ ਵਾ। ਤੇ ਇਹ ਸਿਰਫ ਮੇਨ ਜਿਹੜੀ ਸੜਕ ਤੋਂ ਨਹੀਂ ਲੰਘਦੇ ਆ, ਇਹ ਦੋਨਾਂ ਸਾਈਡਾਂ ਦੇ ਪਾਣੀ ਹੋ ਜਾਂਦਾ, ਇੱਧਰ ਵੀ ਤੇ ਇੱਧਰ ਵੀ।
ਅਜੇ ਵੀ ਮੇਰੇ ਹਿਸਾਬ ਨਾਲ ਇੱਧਰਲਾ ਲੈਵਲ ਉੱਤੇ ਵਾ ਨਾ ਉਹ ਡਾਊਨ।
ਅਜੇ ਵੀ ਪਾਣੀ ਜਿਹੜਾ ਵਾ ਮਤਲਬ ਵੀ ਵੱਧਦਾ ਜਾਣ ਡਿਆ ਵਾ, ਘਟਣ ਬਿਲਕੁਲ ਨਹੀਂ ਡਿਆ। ਤੇ ਜਿਹੜੀਆਂ ਫਸਲਾਂ ਜਿਹੜੀਆਂ ਸਾਰੀਆਂ ਹੋ ਗਈਆਂ ਖਤਮ। ਇਹ ਵੇਖੋ ਪਾਣੀ ਬਿਲਕੁਲ ਨਾਲ ਲੱਗ ਗਿਆ ਵਾ। ਤੇ ਇੱਧਰ ਸਾਰੇ ਜਿੰਨੇ ਕਮਾਦ, ਕਮਾਦਾਂ ਦੇ ਥੋੜੇ ਥੋੜੇ ਪੱਤੇ ਦਿਖਣ ਡੇ ਆ, ਬਾਕੀ ਝੋਨਾ ਜਿਹੜਾ ਸਾਰਾ ਡੁੱਬ ਗਿਆ। ਇਹ ਡੁੱਬ ਜਾਣਾ ਹੀ ਮਰਨਿਆਂ ਵਿੱਚ। ਇਹ ਇਹਨਾਂ ਨੂੰ ਇਹ ਨਾ ਵੀ ਤਰ ਕੇ ਨਿਕਲ ਜਾਂਦੇ ਹਨਾ ਉੱਦਾਂ। ਤੇ ਇੱਥੇ ਪਾਣੀ ਵੀ ਕਿੰਨਾ ਕਿੰਨਾ, ਕਿੰਨੇ ਵੱਡੇ ਸੀ ਬੂਟੇ ਜਿਹੜੇ ਵੇਖ ਅੱਧੇ ਅੱਧੇ ਡੁੱਬ ਗਏ ਆ ਹਨਾ।
ਹੂੰ ਹੂੰ
ਤੇ ਇੱਧਰ ਜਿਹੜਾ ਸੇਮ ਨਾਲ ਹੀ ਪਾਣੀ ਆ ਗਿਆ ਇੱਧਰ, ਇਹ ਵੇਖੋ ਸਾਰਾ ਸੇਮ ਦੇ ਨਾਲ ਪਾਣੀ ਆ ਕੇ ਜਿਹੜੇ ਪੱਠੇ ਸਾਰੇ ਖਰਾਬ ਹੋ ਗਏ। ਇਹ ਥੱਲੇ ਥੱਲੇ ਸੇਮ ਪੈਂਦੀ ਆ। ਹੂੰ ਵਧੂਗਾ ਘਟੂ? ਹਾਂ, ਅਫਸੋਸ ਹੋ ਰਿਹਾ ਵਾ ਜਿਹੜੀ ਬਰਬਾਦ ਹੋ ਗਈ ਆ। ਤੇ ਇਹ ਵੇਖੋ ਸਾਰੇ ਪੱਠੇ ਖਤਮ ਹੋ ਗਏ। ਇਹ ਜਾ ਕੇ ਪਿੰਡ ਤੱਕ ਪਾਣੀ ਲੱਗ ਗਿਆ ਇੱਧਰ। ਹੂੰ ਆਪਣੇ ਖੋਲ ਦੋ ਤੇ ਉਹ ਵੇ ਉਹਦੇ ਵੀ ਪੱਠੇ ਸਾਰੇ ਹੋ ਗਏ ਹਨਾ।
ਆਪਣੇ ਬਹੁਤ ਹੋਣੇ ਹੀ ਆ ਖਰਾਬ ਪੱਠੇ।
ਹੂੰ ਜੋ ਉਮੀਦਾਂ ਲਾਈਆਂ ਹੁੰਦੀਆਂ ਕਿਸਾਨ ਨੇ ਵੀ ਆਹ ਕਰਨਾ ਜੇ ਕਰਨਾ, ਤੇ ਉਹ ਜਦੋਂ ਨੂੰ ਵੱਢਣੀ ਹੁੰਦੀ ਆ ਉਸ ਤੋਂ ਪਹਿਲਾਂ ਹੀ ਜਿਹੜਾ ਕਰਜ਼ੇ ਥੱਲੇ ਆ ਜਾਈਦਾ।
ਚਾਚਾ ਸਤਿ ਸ਼੍ਰੀ ਅਕਾਲ।
ਤੇ ਤਾਂਹੀਓ ਕਿਸਾਨ ਕੋ ਉੱਠਿਆ ਨਹੀਂ ਜਾਂਦਾ, ਕਰਜ਼ਾ ਚੜ੍ਹ ਜਾਂਦਾ, ਬਚਦਾ ਕੱਖ ਨਹੀਂ ਆ। ਮੁੜ ਕੇ ਸਰਕਾਰਾਂ ਪਾਣੀ ਛੱਡ ਦਿੰਦੀਆਂ। ਇਹ ਵੇਖੋ ਸਾਰੇ ਜਿਹੜੇ ਝੋਨੇ ਝਾਨੇ ਜਿਹੜਾ ਕੁੱਖ ਵੀ ਨਹੀਂ ਦਿਖਣ ਡਿਆ ਕਿਤੇ। ਵੋਟਾਂ ਵਾਰੀ ਆ ਜਾਂਦੇ ਆ, ਉੱਦਾਂ ਕੋਈ ਨਹੀਂ ਪੁੱਛਦਾ ਡੁੱਬ ਗਏ ਕਿ ਰਹਿ ਗਏ, ਬਸ ਵੋਟਾਂ ਨਾਲ ਮਤਲਬ ਮੰਤਰੀਆਂ ਨੂੰ। ਗੁੱਡ ਮਾਰਨਿੰਗ, ਹੋਰ ਸੁਣਾਓ ਕਿਵੇਂ ਜੇ ਸਾਰੇ? ਵੇਖੋ ਸਵੇਰ ਦਾ ਦੋ ਵਜੇ ਦਾ ਮੀਂਹ ਪੈਣ ਡਿਆ, ਇੰਨਾ ਜ਼ਿਆਦਾ ਪਾਣੀ ਹੋ ਗਿਆ। ਇੱਕ ਦਰਿਆ ਦਾ ਪਾਣੀ ਵੇਖੋ, ਇਹ ਵਾਲੀ ਪੈਲੀ ਜਿਹੜੀ ਸਾਡੀ ਬਿਲਕੁਲ ਜਿਹੜੀ ਆ ਝੋਨਾ ਭਰ ਗਿਆ ਉੱਪਰੋਂ ਤੱਕ। ਕੁਛ ਤੇ ਦਰਿਆ ਦਾ ਪਾਣੀ ਥੋੜ੍ਹਾ ਸੀ ਤੇ ਹੁਣ ਰਾਤ ਦੀ ਦੋ ਵਜੇ ਦੀ ਬਾਰਿਸ਼ ਚੱਲਣ ਡਈ ਤੇ ਵੇਖੋ ਪਾਣੀ ਪਾਣੀ ਨਜ਼ਰ ਆਉਂਦਾ, ਪੂਰਾ ਐਂ ਸਮੁੰਦਰ ਬਣਿਆ ਪਿਆ, ਇੰਨਾ ਪਾਣੀ ਹੋਇਆ। ਤੇ ਕੱਲ੍ਹ ਦਾ ਪਾਣੀ ਥੋੜ੍ਹਾ ਘਟਿਆ ਸੀ ਤੇ ਅੱਜ ਫਿਰ ਉਹਨਾਂ ਪੂਰਾ ਕਰ ਦਿੱਤਾ ਤੇ ਬਹੁਤ ਜ਼ਿਆਦਾ ਪਾਣੀ ਚੜ੍ਹਿਆ। ਉੱਧਰੋਂ ਇੱਕ ਬਾਰਿਸ਼ ਨਹੀਂ ਹਟਣ ਡਈ, ਬਹੁਤ ਤੇਜ਼ ਬਾਰਿਸ਼ ਚੱਲਣ ਡਈ ਸਵੇਰ ਦੀ। ਤੇ ਹੁਣ ਤੁਹਾਨੂੰ ਦੱਸਦੇ ਹਾਂ, ਥੋੜ੍ਹਾ ਅਪਡੇਟ ਦਿੰਦੇ ਹਾਂ ਵੀ ਕਿੰਨਾ ਕੁ ਪਾਣੀ ਹੋਇਆ ਵਾ। ਬਾਰਿਸ਼ ਹਟਦੀ ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ। ਤੇ ਇੱਧਰ ਤਾਂ ਪੈਲੀਆਂ ਬਹੁਤ ਫੁੱਲ ਭਰੀਆਂ, ਵੇਖੋ ਇਹ ਪਾਣੀ ਪਾਣੀ ਆ ਬੈਕ ਸਾਈਡ। ਲਓ ਜੀ, ਇੱਧਰ ਸਾਰੇ ਜਿਹੜੇ ਆ ਕਮਾਦ ਡੁੱਬ ਗਏ ਤੇ ਝੋਨੇ, ਤੇ ਇੱਧਰ ਸਾਰੇ ਜਿਹੜੇ ਮੀਂਹ ਦੇ ਨਾਲ ਇੱਧਰ ਵੀ ਸਾਰਾ ਪਿੰਡ ਤੱਕ ਪਾਣੀ ਲੱਗ ਗਿਆ ਵਾ। ਤੇ ਪੂਰਾ ਜਿਹੜਾ ਬਾਰਿਸ਼ ਹੋਣ ਦੀ ਜ਼ੋਰੋ ਜ਼ੋਰ ਸਵੇਰ ਦੀ ਤੇ ਪਾਣੀ ਬਹੁਤ ਚੜ੍ਹ ਗਿਆ। ਵੇਖੋ ਦੋਨੋਂ ਪਾਸੇ ਪਾਣੀ ਪਾਣੀ ਆ।
ਆ ਬੀਬੀਆਂ ਪਾਣੀ ਵੇਖਣ ਆਉਂਦੀਆਂ
ਇਹ ਸਭ ਪਾਣੀ ਵੇਖਣ ਆਉਂਦੇ ਆ ਬੀਬੀਆਂ।
ਘਰਾਂ ਚੋਂ ਨਿਕਲ ਕੇ।
ਆਹੋ। ਚੱਲ ਜਾ ਚੱਲ ਜਾ ਘਰ, ਜ਼ਿਆਦਾ ਵੜ ਚੜ ਜਾਣਾ ਜੇ। ਇੱਧਰ ਵੇਖੋ ਸਾਰਾ ਝੋਨਾ ਜਿਹੜਾ ਕਿਵੇਂ ਤਲਾਅ ਬਣੇ ਆ। ਇਹ ਸਾਰਾ ਪਿੰਡ ਨਾਲ ਲੱਗ ਗਿਆ।
ਡੰਗਰਾਂ ਦਾ।
ਇੱਧਰ ਵੇਖੋ ਦੋਵੇਂ ਪਾਸੇ ਪਾਣੀ ਤੇ ਵਿੱਚ ਸਿਰਫ ਸੜਕ ਬਚੀ ਆ। ਜੋੜ ਲਾ ਦੇ ਜੋੜ, ਇੱਕ ਵਜੇ ਫੇਰ ਮੀਂਹ ਆ ਜਾਣਾ ਵਾ। ਸਹੀ ਗੱਲ ਆ। ਆ ਆ ਕਿੰਨਾ ਠਾਂ ਹੋ ਗਿਆ ਵੇ।
ਟਰੈਕਟਰ ਨਾ ਖਿੱਚ ਦੋ ਚੇ। ਮੀਂਹ ਹਟ ਗਿਆ। ਉਹਨੇ ਕੀ ਕਹਿਣਾ, ਉਹਨੂੰ ਵੀ ਪਤਾ ਹੁੰਦਾ ਜਿਹੜੇ ਟੁੱਟਣੇ ਉਹ ਤਾਂ ਸੁੱਟਣੇ ਪੈਣੇ। ਜ਼ੋਰ ਲਗਾ ਕੇ ਹਾਈਸਾ ਤਿਲਕਣ ਥੱਲੇ ਤਿਲਕਣ।
ਕਿਉਂ ਜਾਣਾ ਵਾ ਇਹਦਾ ਬਾਜੀ ਲਵਾਏਗਾ ਹੋਰ ਕਿਤੇ ਤੂੰ ਨਾ।
ਆ ਥੱਲੇ ਵੱਢ ਲੋ। ਆਹ ਉੱਤੇ ਨਾ ਚੜ।
ਲਿਆ ਓਏ, ਤਿਲਕਣ ਬੜੀ ਆ।
ਆ ਇੱਥੋਂ ਵੱਢ ਲੋ।
ਇਹ ਸਾਰੀ ਉੱਪਰ ਗਲੋ ਚੜੀ ਆ।
ਆ ਫੜ ਹੱਥ, ਖਿੱਚ ਕੇ ਰੱਖ ਮਾੜਾ ਜਿਹਾ।
ਨਾ ਨਾ, ਟਰੈਕਟਰ ਨੂੰ ਰੱਸਾ ਪਾ ਕੇ ਕਰੋ।
ਪਰਲੇ ਬੰਨੇ ਵੱਢੇ ਫੇਰ ਆ।
ਉਦਾਂ ਨੀ ਟੁੱਟਦਾ, ਉਹ ਟੁੱਟ ਗਿਆ। ਉਦਾਂ ਟੁੱਟ ਵੀ ਛੇਤੀ ਜਾਂਦਾ ਵਾ ਹਨਾ।
ਉਹ
ਕੁੱਤਾ ਡਰ ਗਿਆ। ਇਹ ਮਰ ਜਾਣਾ, ਆਪਣੇ ਆਪ ਹੀ ਝੱਟ ਹੀ ਡਰ ਜਾਂਦਾ। ਉਦਾਂ ਬੜਾ ਦਲੇਰ ਬਣਿਆ ਫਿਰਦਾ ਨੇ, ਰਾਖੀ ਕਿਸੇ ਦੀ ਕੀ ਕਰਨੀ ਹੈ ਤੇ ਆਪ ਡਰਾਕਲ ਜਿਹਾ।
ਰਾਤ ਬੰਦੇ ਭਾਵੇਂ ਬਾਹਰ ਸੁੱਤੇ ਹੋਣਗੇ, ਅੰਦਰ ਸੌਂਦਾ।
ਸਹੀ ਗੱਲ ਆ।
ਸਦਾਈ ਆ ਕਿਤੇ। ਉਹ ਥਾਂ ਦਾ।
ਹਾਂ, ਬੜਾ ਵਗਦੀ ਵੈਸੇ।
ਵੇ ਜਦੋਂ ਦਰਖਤ ਧੁੱਪ ਜਾਂਦੇ ਆ ਨਾ ਇਹਦੇ ਨਾਲ, ਪਾਣੀ ਨਾਲ, ਕਿੰਨੇ ਵਧੀਆ ਹਰੇ ਹਰੇ ਲੱਗਦੇ ਆ। ਕਿੰਨਾ ਸੋਹਣਾ ਰਸਤਾ ਲੱਗਣ ਦਿਆ।
ਓਦਾਂ ਤੇ ਸਰਕਾਰ ਨੇ ਸ਼ੋਰਾ ਨਹੀਂ ਹਟਾਉਣਾ, ਏਦਾਂ ਹਟਾਇਆ ਜਾਂਦਾ ਵਾ। ਕਿੱਥੇ ਆ ਓਏ?
ਗਲੋ ਨਾ ਬੰਦ ਪਿਆ।
ਬਹੁਤੀ ਜ਼ਿਆਦਾ ਹੀ ਗਲੋ ਚੜ ਜਾਂਦੀ ਹੈ। ਜਿੱਥੇ ਸੁੱਟਦੇ ਡੇਹਣੀ ਜੀ ਮਰਜੀ ਡਿੱਗਦੀ ਉੱਥੋਂ ਹੀ ਚੱਲ ਵੇਲਾਂ ਦੀਆਂ ਵੇਲਾਂ ਚੜੀ ਜਾਂਦੀਆਂ। ਲੋ ਜੀ, ਇੱਧਰ ਟਹਿਣਾ ਤੋੜਤਾ ਸਾਰਾ। ਲੈ ਉਹਨਾਂ ਤੇ ਤੋੜ ਵੀ ਦਿੱਤਾ ਵਾ ਆੜੀ ਆਉਣ ਤੋਂ ਪਹਿਲਾਂ ਹੀ।
ਦੋ ਨੰਬਰ ਚੱਲ ਗਿਆ ਹੋਣਾ।
ਗਲੋ ਜਿਹੜੀ ਆ ਟਾਈਫਾਇਡ ਬੁਖਾਰ ਦੇ ਬਹੁਤ ਵਧੀਆ ਕੰਮ ਆਉਂਦੀ ਆ। ਸਾਰੀ ਗਲੋ ਚੜੀ। ਲੋ ਜੀ, ਸਫਾਈ ਹੋ ਗਈ। ਟਹਿਣਾ ਜਿਹੜਾ ਟੁੱਟਾ ਸੀ ਉਹਨੂੰ ਸਾਈਡ ਤੇ ਕਰ ਦਿੱਤਾ। ਤੇ ਗਲੋ ਨੇ ਕਿੱਦਾਂ ਘੇਰਾ ਪਾਇਆ ਚਾਰ ਚੁਫੇਰੇ, ਸਾਰੀ ਗਲੋ ਗਲੋ। ਲਓ ਜੀ, ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤਾਂ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।